ਆਹ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਆ ਨਾ, ਇਹ ਨੋਇਡਾ ਦੇ ਸ਼ਹਿਰ ਯੂਪੀ ਦੀ ਆ। ਮੈਂ ਤੁਹਾਡੇ ਸਾਹਮਣੇ ਇੱਕ ਗੱਲ ਸਪਸ਼ਟ ਕਰਦਾ ਕਿ ਮੈਂ ਕਿਸੇ ਸਟੇਟ ਦਾ ਵਿਰੋਧੀ ਨਹੀਂ ਆ, ਪਰ ਮੈਂ ਇਸ ਚੀਜ਼ ਦੇ ਬਹੁਤ ਸਖਤ ਖਿਲਾਫ ਹਾਂ ਕਿ ਬੇਵਜ੍ਹਾ ਕੋਈ ਮੇਰੇ ਰੰਗਲੇ ਜਿਹੇ ਪੰਜਾਬ ਨੂੰ, ਸੋਹਣੇ ਪੰਜਾਬ ਨੂੰ ਟਾਰਗੇਟ ਕਰਕੇ ਕਹੇ ਕਿ ਇਹ ਉੜਤਾ ਪੰਜਾਬ ਆ, ਇਹ ਇਹ ਆ, ਇਹ ਉਹ ਆ, ਜਾਂ ਬਿਨਾਂ ਵਜ੍ਹਾ ਇਹਨੂੰ ਬਦਨਾਮ ਕਰੇ। ਇਹਨਾਂ ਰਾਜਾਂ ਦੇ ਵਿੱਚ ਨਾ ਪਾਨ, ਬੀੜੀਆਂ, ਗਾਂਜਾ ਐਂ ਵਿਕਦਾ ਜਿਵੇਂ ਪੰਜਾਬ ਵਾਲੇ ਮੇਲਿਆਂ 'ਚ ਨਾ ਚੂਰਨ ਫ੍ਰੀ 'ਚ ਵੰਡਿਆ ਜਾਂਦਾ ਹੁੰਦਾ ਵੀ ਤੁਸੀਂ ਟੈਸਟ ਕਰ ਲਓ। ਥੋੜ੍ਹਿਆਂ ਲੋਕਾਂ ਨੂੰ ਛੱਡ ਕੇ ਬਹੁਤਿਆਂ ਦਾ ਸਾਰਾ ਦਿਨ ਮੂੰਹ ਉਲ ਉਲ ਕਰਦਾ ਲੰਘ ਜਾਂਦਾ। ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਕਿੱਥੇ ਇਹ ਥੁੱਕ ਦੇਣ, ਲਾਲ ਚਿੱਟੀਆਂ ਕੰਧਾਂ ਨੂੰ ਵੀ ਇਹ ਲਾਲ ਕਰ ਦਿੰਦੇ ਨੇ। ਇੱਕ ਗੱਲ ਹੋਰ ਤੁਹਾਡੇ ਨਾਲ ਮੈਂ ਇਸ ਵਿਸ਼ੇ 'ਤੇ ਨਾ ਦੋ ਗੱਲਾਂ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਕੰਮ ਦੇ ਸਿਲਸਿਲੇ ਵਿੱਚ ਮੈਂ ਇਸ ਤੋਂ ਪਹਿਲਾਂ ਨਾ ਮੋਹਾਲੀ ਕੰਮ ਕਰ ਰਿਹਾ ਸੀ। ਮੋਹਾਲੀ ਮੈਂ ਚੀਮਾ ਬਿਲਡਰ ਵਾਲੇ ਜਿਹੜਾ ਚੌਂਕ ਆ ਨਾ, ਉੱਥੋਂ ਮੈਂ ਆਟੋ ਫੜਿਆ ਅਤੇ ਉਸ ਤੋਂ ਉਸੇ ਆਟੋ ਦੇ ਵਿੱਚ ਨਾ ਇੱਕ ਹੋਰ ਮੁੰਡਾ ਬੈਠਾ ਸੀਗਾ ਅਤੇ ਜਿਹੜਾ ਆਟੋ ਚਲਾ ਰਿਹਾ ਸੀਗਾ ਉਹਨੇ ਕੋਈ ਨਸ਼ਾ ਕਰਿਆ ਹੋਣਾ ਜਾਂ ਉਹਨੇ ਕੋਈ ਗਾਂਜਾ ਪੀਤਾ ਹੋਣਾ ਜਾਂ ਉਸਨੇ ਕੋਈ ਸੁਲਫਾ ਛੂਟਾ ਲਾਇਆ ਹੋਣਾ। ਉਹ ਚੱਲਿਆ, ਉਹਨੇ ਚਲਾਇਆ ਆਟੋ ਅਤੇ ਰਸਤੇ ਵਿੱਚ ਦੋ ਜਾਣੇ ਉਹਦੇ ਮੂਹਰਲੀ ਸੀਟ 'ਤੇ, ਇੱਕ ਜਣਾ ਖੱਬੀ ਸਾਈਡ 'ਤੇ, ਇੱਕ ਇੱਕ ਜਣਾ ਸੱਜੀ ਸਾਈਡ 'ਤੇ ਬੈਠ ਗਿਆ। ਅਤੇ ਜਿਹੜਾ ਮੇਰੇ ਨਾਲ ਬੈਠਾ ਸੀ ਉਹ ਉਹਨੂੰ ਕਹਿੰਦਾ, ਉਹਨਾਂ ਨੂੰ ਦੋਨਾਂ ਨੂੰ ਵੇਖ ਕੇ ਕਹਿੰਦਾ, ਤਿੰਨਾਂ ਨੂੰ, ਇੱਕ ਡਰਾਈਵਰ ਨੂੰ ਅਤੇ ਉਹ ਜਿਹੜੇ ਸੱਜੇ ਖੱਬੇ ਬੈਠੇ ਸੀ ਉਹਨਾਂ ਨੂੰ ਵੇਖ ਕੇ ਕਹਿੰਦਾ ਉੜਤਾ ਪੰਜਾਬ। ਉਹਨੇ ਸਿਰਫ ਸੁੱਤੇ ਸੁਭਾਅ ਕਿਹਾ ਕਿ ਉੜਤਾ ਪੰਜਾਬ। ਮੈਨੂੰ ਬਹੁਤ ਗੁੱਸਾ ਲੱਗਿਆ ਉਸ ਚੀਜ਼ ਦਾ। ਅਤੇ ਜਦੋਂ ਉਹ ਦੋਨੇ ਮੁੰਡੇ ਉਤਰ ਗਏ ਅਤੇ ਮੈਂ ਉਸੇ ਮੁੰਡੇ ਨੂੰ ਫਿਰ ਪੁੱਛਿਆ, ਮੈਂ ਕਿਹਾ ਤੂੰ ਇਹ ਵਰਡ ਕਿਉਂ ਯੂਜ ਕੀਤਾ, ਇਹ ਸ਼ਬਦ ਕਿਉਂ ਯੂਜ ਕੀਤਾ? ਉਹ ਕਹਿੰਦਾ ਵੀ ਉੜਤਾ ਪੰਜਾਬ ਹੈਗਾ ਤਾਂ ਹੈਗਾ ਹੀ ਆ। ਮੈਂ ਕਿਹਾ ਤੁਸੀਂ ਕਿੰਨੇ ਸਾਲ ਤੋਂ ਰਹਿ ਰਹੇ ਹੋ ਉਰੇ? ਕਹਿੰਦਾ ਮੈਨੂੰ ਪੰਜ ਸਾਲ ਤੋਂ ਪੰਜ ਸਾਲ ਹੋ ਗਏ। ਮੈਂ ਕਿਹਾ ਜੀ ਤੁਸੀਂ ਕਿੱਥੋਂ? ਕਹਿੰਦਾ ਮੈਂ ਬਿਹਾਰ ਤੋਂ ਹਾਂ। ਮੈਂ ਕਿਹਾ ਮੈਨੂੰ ਮੇਰੇ ਦਾਦੇ ਪੜਦਾਦੇ ਜਦੋਂ ਸਾਡਾ ਪੰਜਾਬ ਆਗਾ ਬਣਿਆ ਗਾ ਉਦੋਂ ਦੇ ਅਸੀਂ ਇੱਥੋਂ ਇੱਥੇ ਰਹਿ ਰਹੇ ਹਾਂ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਤੁਹਾਨੂੰ ਤੁਹਾਨੂੰ ਪੰਜ ਸਾਲਾਂ 'ਚ ਆ ਕੇ ਪਤਾ ਲੱਗ ਗਿਆ ਕਿ ਇਹ ਇਹਨੂੰ ਇਹ ਕਹਿ ਇਹ ਪ੍ਰੋਬਲਮ ਆ, ਇਹਨੂੰ ਇਹਨੂੰ ਆ ਉੜਤਾ ਪੰਜਾਬ ਕਹਿੰਦੇ ਨੇ, ਜਾਂ ਇੱਥੇ ਨਸ਼ਾ ਵੱਧਦਾ ਜਾਂ ਕੀ ਹੈਗਾ। ਅਤੇ ਉਹਨੂੰ ਕੋਈ ਗੱਲ ਨਹੀਂ ਔੜੀ ਅਤੇ ਉਹ ਚੁੱਪ ਚਪੀਤਾ ਜਿਹਾ ਹੋ ਕੇ, ਮੈਂ ਕਿਹਾ ਯਾਰ ਆਹ ਸਾਹਮਣੇ ਬੈਠਾ ਤੇਰੇ ਪੰਜਾਬ, ਤੇਰੀ ਲਾਗਲੀ ਸੀਟ 'ਤੇ ਬੈਠਾ ਪੰਜਾਬ ਵਿੱਚ, ਦੱਸ ਤੈਨੂੰ ਕੋਈ ਉੜਤਾ ਪੰਜਾਬ ਲੱਗਦਾ? ਤੁਸੀਂ ਚਾਰ ਬੰਦਿਆਂ ਨੂੰ ਨਸ਼ਾ ਕਰਦਾ ਵੇਖ ਕੇ ਕਹਿ ਕੇ ਕਹਿ ਦਿੰਦੇ ਹੋਗੇ ਵੀ ਇੱਥੇ ਨਸ਼ਾ ਬਹੁਤ ਆ, ਇੱਥੇ ਆਹ ਚੀਜ਼ ਆ, ਇਹ ਉੱਡ ਰਿਹਾ ਗਾ। ਮੈਂ ਕਿਹਾ ਤੁਸੀਂ ਸਾਡੀਆਂ ਚੰਗੀਆਂ ਚੀਜ਼ਾਂ ਨੂੰ ਕਿਤੇ ਪਛਾਣਨ ਦੀ ਕੋਸ਼ਿਸ਼ ਕੀਤੀ? ਤੁਸੀਂ ਜਿਹੜੇ ਮੁਲਕ ਦਾ ਖਾ ਰਹੇ ਹੋ, ਜਿੱਥੇ ਰਹਿ ਕੇ ਤੁਹਾਨੂੰ ਰੁਜ਼ਗਾਰ ਮਿਲ ਰਿਹਾ, ਤੁਸੀਂ ਇੱਥੋਂ ਹੀ ਰਹਿ ਕੇ ਉਸੇ ਚੀਜ਼ ਦੀ ਭੰਡੀ ਕਰ ਰਹੇ ਹੋ, ਤੁਹਾਡੇ ਲਈ ਚੰਗੀ ਗੱਲ ਨਹੀਂ ਹੈਗੀ। ਅਤੇ ਉਸਦੇ ਮੂੰਹ ਦੇ ਵਿੱਚੋਂ ਕੋਈ ਜਵਾਬ ਨਹੀਂ ਨਿਕਲਿਆ। ਫਿਰ ਕਿਉਂ ਨਹੀਂ ਨਿਕਲਿਆ? ਕਿਉਂਕਿ ਜਦੋਂ ਉਹਨੂੰ ਮੈਂ ਆਪਣੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਆਹ ਬੈਠਾ ਤੇਰੇ ਸਾਹਮਣੇ ਪੰਜਾਬ, ਕੱਢ ਕੇ ਦਿਖਾ ਨੁਕਸ ਇਹਦੇ ਵਿੱਚ ਕੀ ਹੈਗਾ, ਅਤੇ ਉਹਨੂੰ ਕੋਈ, ਮੈਂ ਕਿਹਾ ਮੈਂ ਵੀ ਤਾਂ ਪੰਜਾਬ ਦਾ ਰਹਿਣ ਵਾਲਾ, ਮੈਨੂੰ ਨਹੀਂ ਪਤਾ ਹੁਣ ਮੈਂ ਮੇਰੇ ਪੰਜਾਬ 'ਚ ਕੀ ਹੋ ਰਿਹਾ।
ਅਤੇ ਇਸੇ ਤਰ੍ਹਾਂ ਹੀ ਇੱਕ ਗੱਲ ਦੂਜੀ ਵੀ ਇੱਕ ਵਾਰ ਹੋਰ ਹੋਈ। ਉਹਨੇ ਵੀ ਮੈਨੂੰ, ਉਸੇ ਮੁੰਡੇ ਨੇ ਇਹੀ ਕਿਹਾ, ਉਹਨੇ ਗੱਲਾਂ ਗੱਲਾਂ ਦੇ ਵਿੱਚ ਇਹੀ ਗੱਲ ਕਹੀ ਕਿ ਕਿਵੇਂ ਉੜਤੇ ਪੰਜਾਬ ਵਾਲਿਓ। ਮੈਂ ਕਿਹਾ ਤੇਰੇ ਸਾਹਮਣੇ ਪੰਜਾਬ ਖੜ੍ਹਾ ਗਾ, ਇਹ 'ਚ ਨੁਕਸ ਕੱਢ ਕੇ ਦਿਖਾ ਕੀ ਆ। ਮੇਰੇ ਸੋਹਣੀ ਪੱਗ ਬੰਨੀ ਹੋਈ ਸੀ, ਦਾੜਾ ਪ੍ਰਕਾਸ਼ ਆ। ਉਹਨੂੰ ਮੇਰੀ ਇਹ ਗੱਲ ਦੇਖ ਕੇ ਨਾ ਉਹਨੂੰ ਕੋਈ ਗੱਲ ਹੀ ਨਹੀਂ ਔੜੀ। ਕਿਉਂ ਨਹੀਂ ਔੜੀ? ਕਿਉਂਕਿ ਉਹਨੂੰ ਪਤਾ ਸੀ ਵੀ ਇਹਦੇ ਵਿੱਚ ਨਾ ਤਾਂ ਇਹ ਨਾ ਤਾਂ ਕੋਈ ਨਸ਼ਾ ਕਰਦਾ ਜਿਹੜਾ ਇਹਨੂੰ ਮੈਂ ਸਵਾਲ ਜਵਾਬ ਕਰਦਾ, ਨਾ ਕੋਈ ਇਹ ਚੀਜ਼ ਹੋਰ ਖਾਂਦਾ ਪੀਂਦਾ ਗਾ ਵੀ ਇਹਨੂੰ ਇਸ ਕਰਕੇ ਮੈਂ ਇਹਨੂੰ ਕੋਈ ਸਵਾਲ ਜਵਾਬ ਕਰ ਲਾਂ। ਉਹਨੂੰ ਆਨਸਰ ਹੀ ਨਹੀਂ ਮਿਲਿਆ ਕੋਈ ਅਤੇ ਉਹ ਚੁੱਪ ਜਿਹਾ ਕਰ ਗਿਆ। ਮੈਂ ਇਹਨੂੰ ਆਖਿਆ, ਮੈਂ ਕਿਹਾ ਯਾਰ ਤੁਸੀਂ ਸਾਡੀ ਇੱਕ ਚੀਜ਼ ਨਾ ਵੇਖੋ ਨਾ, ਜੇ ਤੁਹਾਨੂੰ ਕੋਈ ਇੱਕ ਬੰਦਾ ਨਸ਼ਾ ਕਰਦਾ ਵੇਖ ਗਿਆ, ਤੁਸੀਂ ਹ ਪੂਰੇ ਪੰਜਾਬ ਨੂੰ ਉਸ 'ਤੇ ਕਹਿ ਦਿੰਦੇ ਹੋ ਕਿ ਇਹ ਐਵੇਂ ਆ, ਇਹ ਐਵੇਂ ਆਗਾ। ਤੁਸੀਂ ਸਾਡੀਆਂ ਚੰਗੀਆਂ ਚੀਜ਼ਾਂ ਨੂੰ ਵੀ ਜ਼ਰੂਰ ਦੇਖੋ ਇੱਕ ਵਾਰ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣਾ ਕੀਮਤੀ ਜਿਹਾ ਕਮੈਂਟ ਜ਼ਰੂਰ ਦਿਓ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।